ਹੈਲੋ ਸਟੂਡੈਂਟਸ, ਅੱਜ ਅਸੀਂ ਬੀਐਡ ਐਂਟਰੈਂਸ ਐਗਜ਼ਾਮ ਦੇ ਲਈ Punjabi ਭਾਗ ਦਾ ਟੌਪਿਕ ਵਿਆਕਰਣ ਦਾ ਯੋਜਕ ਅਤੇ ਉਸ ਦੀਆਂ ਕਿਸਮਾਂ ਬਾਰੇ ਪੜ੍ਹਾਂਗੇ। ਯੋਜਕ ਕੀ ਹੁੰਦਾ ਹੈ? ਜਿਹੜਾ ਸ਼ਬਦ ਦੋ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜਦਾ ਹੈ, ਉਸ ਨੂੰ ਯੋਜਕ ਕਿਹਾ ਜਾਂਦਾ ਹੈ। ਹੇਠਾਂ ਦਿੱਤੇ ਵਾਕਾਂ ਵਿੱਚ ਲਕੀਰੇ ਸ਼ਬਦ ਯੋਜਕ ਹਨ, ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਅਤੇ ਜੁਝਾਰ ਸਿੰਘ ਵੈਰੀ ਨਾਲ ਲੜਦਿਆਂ ਸ਼ਹੀਦ ਹੋ ਗਏ। ਇਸ ਵਿੱਚ ਅਤੇ ਸ਼ਬਦ ਜਿਹੜਾ ਦੋ ਵਾਕਾਂ ਨੂੰ ਜੋੜ ਰਿਹਾ ਹੈ, ਉਸ ਨੂੰ ਯੋਜਕ ਕਿਹਾ ਜਾਂਦਾ ਹੈ। ਠੀਕ ਹੈ ਜੀ। ਅਰਥ ਦੇ ਪੱਖ ਤੋਂ ਯੋਜਕ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ, ਸਮਾਨ ਯੋਜਕ ਅਤੇ ਅਧੀਨ ਯੋਜਕ। ਸਮਾਨ ਯੋਜਕ ਕੀ ਹੁੰਦੇ ਹਨ? ਜਿਹੜੇ ਯੋਜਕ ਸਮਾਨ ਜਾਂ ਬਰਾਬਰ ਦੇ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜੇ, ਉਸ ਨੂੰ ਸਮਾਨ ਯੋਜਕ ਆਖਦੇ ਹਨ। ਜਿਵੇਂ ਕਿ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਇਸ ਵਿੱਚ ਜੋ ਅਤੇ ਸ਼ਬਦ ਹੈ, ਉਹ ਸਮਾਨ ਯੋਜਕ ਹੈ। ਅਧੀਨ ਯੋਜਕ ਕੀ ਹੁੰਦਾ ਹੈ? ਇਹ ਯੋਜਕ ਵਾਕ ਦੇ ਵਧੇਰੇ ਨਿਰਭਰ ਹਿੱਸੇ ਤੋਂ ਪਹਿਲਾਂ ਆਉਂਦੇ ਹਨ ਅਤੇ ਉਹਨਾਂ ਨੂੰ ਵਾਕ ਦੇ ਘੱਟ ਨਿਰਭਰ ਹਿੱਸੇ ਨਾਲ ਜੋੜਦੇ ਹਨ। ਵਾਕ ਦੇ ਅਧੀਨ ਹਿੱਸੇ ਤੋਂ ਪਹਿਲਾਂ ਆਉਣ ਕਰਕੇ ਇਹਨਾਂ ਨੂੰ ਅਧੀਨ ਯੋਜਕ ਕਿਹਾ ਜਾਂਦਾ ਹੈ। ਉਦਾਹਰਨ ਵਜੋਂ, ਮੁਗਲ ਫੌਜਾਂ ਦੇ ਮੁਕਾਬਲੇ ਗੁਰੂ ਜੀ ਨਾਲ ਬਹੁਤ ਥੋੜ੍ਹੇ ਸਿਪਾਹੀ ਸਨ, ਫਿਰ ਵੀ ਉਹ ਬਹਾਦਰੀ ਨਾਲ ਲੜੇ। ਇਸ ਵਿੱਚ ਜੋ ਲਿਖਿਆ ਗਿਆ ਹੈ, ਫਿਰ ਵੀ ਉਹ ਬਹਾਦਰੀ ਨਾਲ ਲੜੇ, ਇਹ ਕੀ ਹੈ? ਅਧੀਨ ਯੋਜਕ। ਰੂਪ ਅਤੇ ਵਰਤੋਂ ਦੇ ਪੱਖ ਤੋਂ ਯੋਜਕ ਦੋ ਪ੍ਰਕਾਰ ਦੇ ਹੁੰਦੇ ਹਨ, ਇਕਹਿਰੇ ਅਤੇ ਸੰਯੁਕਤ ਯੋਜਕ। ਇਕਹਿਰੇ ਯੋਜਕ ਕੀ ਹੁੰਦੇ ਹਨ? ਜਿਹੜਾ ਯੋਜਕ ਇੱਕ ਹੀ ਸ਼ਬਦ ਦਾ ਬਣਿਆ ਹੁੰਦਾ ਹੈ, ਇਕਹਿਰਾ ਯੋਜਕ ਹੁੰਦਾ ਹੈ। ਠੀਕ ਹੈ ਜੀ। ਜਿਵੇਂ ਕਿ ਤੇ ਅਤੇ ਪਰ ਕੇ, ਇਹ ਸਾਰੇ ਇਕਹਿਰੇ ਯੋਜਕ ਹਨ। ਸੰਯੁਕਤ ਯੋਜਕ ਕਿਹੜੇ ਹੁੰਦੇ ਹਨ? ਦੋ ਜਾਂ ਦੋ ਤੋਂ ਵੱਧ ਸ਼ਬਦਾਂ ਤੋਂ ਮਿਲ ਕੇ ਬਣੇ ਹੋਏ ਯੋਜਕ ਨੂੰ ਸੰਯੁਕਤ ਯੋਜਕ ਕਿਹਾ ਜਾਂਦਾ ਹੈ। ਜਿਵੇਂ ਕਿ ਇਸ ਲਈ, ਇਸ ਲਈ ਕਿ, ਤਾਂ ਜੋ, ਤਦੇ ਤਾਂ। ਠੀਕ ਹੈ ਜੀ। ਇਹ ਇਹ ਸਾਰੇ ਜਿਹੜੇ ਵਾਕ ਨੇ, ਇਹ ਸੰਯੁਕਤ ਯੋਜਕ ਵਾਲੇ ਵਾਕ ਹੁੰਦੇ ਹਨ। ਅੱਗੇ ਇਸ ਦੀਆਂ ਕੁਛ ਐਗਜ਼ਾਮਪਲਸ ਲਈਆਂ ਨੇ ਆਪਾਂ ਨੇ, ਆਬਜੈਕਟਿਵ ਟਾਈਪ ਕੁਐਸਚਨਸ ਨੇ, ਵਿੱਚੋਂ ਵਿੱਚੋਂ ਆਪਾਂ ਕਰ ਲੈਂਦੇ ਹਾਂ। ਜਿਵੇਂ ਕਿ ਯੋਜਕ ਦੀਆਂ ਕਿਸਮਾਂ ਹੁੰਦੀਆਂ ਹਨ। ਕਿੰਨੀਆਂ ਕਿਸਮਾਂ ਹੁੰਦੀਆਂ? ਦੋ ਕਿਸਮਾਂ ਹੁੰਦੀਆਂ ਹਨ। ਜੋ ਜੋ ਯੋਜਕ ਸ਼ਬਦਾਂ, ਵਾਕੰਸ਼ਾਂ ਨੂੰ ਜੋੜਨ, ਉਹਨਾਂ ਨੂੰ ਕੀ ਕਿਹਾ ਜਾਂਦਾ? ਸਮਾਨ ਯੋਜਕ ਕਿਹਾ ਜਾਂਦਾ ਹੈ। ਜੋ ਯੋਜਕ ਅਧੀਨ ਉਪਵਾਕਾਂ ਨੂੰ ਪ੍ਰਧਾਨ ਉਪਵਾਕਾਂ ਨਾਲ ਜੋੜ ਦੇਣ, ਉਹਨਾਂ ਨੂੰ ਅਧੀਨ ਯੋਜਕ ਕਿਹਾ ਜਾਂਦਾ ਹੈ। ਅਤੇ ਸ਼ਬਦ ਸਮਾਨ ਯੋਜਕ ਦੀ ਵੰਨਗੀ ਹੈ। ਅਤੇ ਕਿਹੜੀ ਸਮਾਨ ਯੋਜਕ ਦੀ ਵੰਨਗੀ ਹੈ? ਸਮੁੱਚੀ ਸਮਾਨ ਯੋਜਕ ਦੀ ਵੰਨਗੀ। ਠੀਕ ਹੈ ਜੀ। ਜੋ ਸਮਾਨ ਯੋਜਕ ਸੁਤੰਤਰ ਸ਼ਬਦਾਂ ਜਾਂ ਵਾਕਾਂ ਨੂੰ ਅਜਿਹੇ ਢੰਗ ਨਾਲ ਜੋੜਨ ਕਿ ਇੱਕ ਦੂਸਰੇ ਨਾਲ ਵਿਰੋਧ, ਟਕਰਾਅ ਜਾਂ ਨਿਖੇਧ ਉਜਾਗਰ ਹੋਵੇ, ਉਹ ਕਿਹੜੇ ਯੋਜਕ ਹੁੰਦੇ ਹਨ ਜਿਨ੍ਹਾਂ ਨਾਲ ਨਿਖੇਧ ਹੁੰਦਾ? ਨਿਖੇਧੀ ਸਮਾਨ ਯੋਜਕ। ਠੀਕ ਹੈ ਜੀ। ਇਹ ਅਸੀਂ ਯੋਜਕ ਬਾਰੇ ਪੜ੍ਹਿਆ ਹੈ, ਕੁਛ ਉਹਨਾਂ ਦੀਆਂ ਐਗਜ਼ਾਮਪਲਸ ਲਈਆਂ ਹਨ। ਤੁਸੀਂ ਧਿਆਨ ਨਾਲ ਪੜ੍ਹਨਾ ਹੈ ਅਤੇ ਪ੍ਰੈਕਟਿਸ ਕਰਨੀ ਹੈ। ਧੰਨਵਾਦ।